50 ਸਾਲ ਬਾਅਦ, 50 ਸਾਲ ਬਾਅਦ ਕਈ ਸਰਕਾਰਾਂ ਆਈਆਂ ਤੇ ਕਈ ਗਈਆਂ, ਡੇਰਾਬੱਸੀ ਵਾਲਿਆਂ ਨੂੰ ਪਾਣੀ ਨਹੀਂ ਦਿੱਤਾ ਕਿਸੇ ਨੇ। ਮੈਂ ਮੰਤਰੀ ਜੀ ਨੂੰ ਇਹ ਪੁੱਛਣਾ ਚਾਹੁੰਦਾ ਕਿ ਇਹ ਜਿਹੜਾ ਤੁਸੀਂ 101 ਪਿੰਡ ਨੂੰ ਪੀਣ ਵਾਲਾ ਪਾਣੀ ਦਿੱਤਾ, ਤੁਸੀਂ ਕੈਂਸਰ ਦੀ ਟ੍ਰੇਨ ਤੋਂ ਤਾਂ ਡੇਰਾਬੱਸੀ ਹਲਕੇ ਨੂੰ ਬਚਾ ਲਿਆ, ਕਦੋਂ ਤੱਕ ਚਾਲੂ ਹੋ ਜਾਏਗਾ ਸਾਰਾ ਪ੍ਰੋਜੈਕਟ ਆਪਣਾ? ਮੈਂ ਇਹ ਗੱਲ ਸਪੀਕਰ ਸਾਹਿਬ ਪੁੱਛਣਾ ਚਾਹੁੰਦਾ ਕਿ ਅਸੀਂ 10,000 ਤੋਂ ਵੱਧ ਪੇਸ਼ੈਂਟ ਕੈਂਸਰ ਦੇ ਹੋ ਚੁੱਕੇ ਆ। ਜਵਾਬ ਤਾਂ ਸਪੀਕਰ ਸਾਹਿਬ ਮੁੰਡੀਆਂ ਸਾਹਿਬ ਦਾ ਆ ਗਿਆ ਮੇਰੇ ਕੋਲ।
ਜਵਾਬ ਦੇਤਾ ਕਿ ਹਾਂ ਕੀਤੀ ਹੈ?
ਆ ਜਿਹੜਾ ਇਹਨਾਂ ਦਿੱਤਾ ਮੈਨੂੰ ਥੋੜਾ ਬਹੁਤਾ।
ਅੱਛਾ,
ਪਰ ਅੱਜ ਇੱਕ ਗੱਲ ਬੜੀ ਖੁਸ਼ੀ ਦੀ ਹੈ ਕਿ ਸੌਂਸ ਸਾਹਿਬ ਤੋਂ ਸ਼ੁਰੂ ਹੋ ਕੇ ਸਾਰੇ ਮੰਤਰੀਆਂ ਨੇ ਸਾਰੇ ਕੰਮ ਕਰਤੇ।
ਵਾਹ ਜੀ ਵਾਹ, ਕੀ ਬਾਤ।
ਮੈਨੂੰ ਬੜਾ ਵਧੀਆ ਲੱਗਿਆ। ਮੈਨੂੰ ਲੱਗਦਾ ਵੀ ਮੰਤਰੀ ਜੀ ਮੇਰੇ ਵਾਲਾ ਵੀ ਕੰਡਾ ਕੱਢ ਦਿਓ। ਔਰ 50 ਸਾਲ ਬਾਅਦ, 50 ਸਾਲ ਬਾਅਦ ਕਈ ਸਰਕਾਰਾਂ ਆਈਆਂ ਤੇ ਕਈ ਗਈਆਂ, ਡੇਰਾਬੱਸੀ ਵਾਲਿਆਂ ਨੂੰ ਪਾਣੀ ਨਹੀਂ ਦਿੱਤਾ ਕਿਸੇ ਨੇ। ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ, ਮੁੱਖ ਮੰਤਰੀ ਸਾਹਿਬ ਦਾ। ਸਪੀਕਰ ਸਾਹਿਬ, ਮੈਂ ਤਾਂ ਕੋਟਕਪੂਰੇ ਤੋਂ ਤੁਰਿਆ ਸੀ ਤੇ ਮੇਰੀ ਸੁਣਵਾਈ ਹੋ ਗਈ, ਤੁਹਾਡਾ ਧੰਨਵਾਦ ਹੈ। ਮੈਂ ਮੰਤਰੀ ਜੀ ਨੂੰ ਇਹ ਪੁੱਛਣਾ ਚਾਹੁੰਦਾ ਕਿ ਇਹ ਜਿਹੜਾ ਤੁਸੀਂ 101 ਪਿੰਡ ਨੂੰ ਪੀਣ ਵਾਲਾ ਪਾਣੀ ਦਿੱਤਾ, ਤੁਸੀਂ ਕੈਂਸਰ ਦੀ ਟ੍ਰੇਨ ਤੋਂ ਤਾਂ ਡੇਰਾਬੱਸੀ ਹਲਕੇ ਨੂੰ ਬਚਾ ਲਿਆ, ਇਹ ਕਦੋਂ ਤੱਕ ਚਾਲੂ ਹੋ ਜਾਏਗਾ ਸਾਰਾ ਪ੍ਰੋਜੈਕਟ ਆਪਣਾ? ਮੈਂ ਇਹ ਗੱਲ ਸਪੀਕਰ ਸਾਹਿਬ ਪੁੱਛਣਾ ਚਾਹੁੰਦਾ ਕਿਉਂਕਿ ਡੇਰਾਬੱਸੀ 10,000 ਤੋਂ ਵੱਧ ਪੇਸ਼ੈਂਟ ਕੈਂਸਰ ਦੇ ਹੋ ਚੁੱਕੇ ਆ।
Thank you ਜੀ। ਕਦੋਂ ਤੱਕ ਕਰ ਦਿਓਗੇ ਮੁੰਡੀਆਂ ਸਾਹਿਬ?
ਮਾਨਯੋਗ ਸਪੀਕਰ ਸਾਹਿਬ, ਜਲ ਸਰੋਤ ਵਿਭਾਗ ਪੰਜਾਬ ਵੱਲੋਂ ਇਸ ਮੰਤਵ ਲਈ ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਨੂੰ 26/12/24 ਨੂੰ RD 100 ਵਿਖੇ ਅਰਨੋਲੀ ਡਿਸਟ੍ਰੀਬਿਊਟਰੀ ਤੋਂ 11 ਕਿਊਸਕ ਪਾਣੀ ਮੁਹੱਈਆ ਕਰਵਾਉਣ ਲਈ NOC ਜਾਰੀ ਕੀਤੀ ਹੈ। ਇਸ ਸਮੇਂ ਇਸ ਪ੍ਰੋਜੈਕਟ ਦੀ ਫਿਜ਼ੀਬਿਲਟੀ ਦੀ ਪੁਸ਼ਟੀ ਕਰਨ ਅਤੇ ਉਸ ਅਨੁਸਾਰ DPR ਤਿਆਰ ਕਰਨ ਲਈ ਫੀਲਡ ਸਰਵੇਖਣ ਕੀਤਾ ਜਾ ਰਿਹਾ ਹੈ। ਇਸ ਪ੍ਰੋਜੈਕਟ ਦੀ ਸ਼ੁਰੂਆਤ ਲਈ ਸਮਾਂ ਸੀਮਾ ਫਿਜ਼ੀਬਿਲਟੀ ਰਿਪੋਰਟ, DPR ਦੀ ਪ੍ਰਵਾਨਗੀ ਅਤੇ ਫੰਡਾਂ ਦੇ ਪ੍ਰਬੰਧ 'ਤੇ ਨਿਰਭਰ ਰਹੇਗੀ। ਪਰ ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਬਹੁਤ ਜਲਦੀ 2-4 ਕੁ ਮਹੀਨਿਆਂ ਦੇ ਅੰਦਰ ਅੰਦਰ ਹੋ ਜਾਏਗਾ ਜੀ।
ਕੀ ਬਾਤ ਹੈ ਜੀ। ਜੀ ਜੀ, ਰੰਧਾਵਾ ਸਾਹਿਬ,
ਟਾਈਮ ਬਾਉਂਡ ਕਰ ਦਿਓ। ਅੱਜ ਸਾਰੇ ਮੰਤਰੀਆਂ ਨੇ ਦਰਿਆ ਦਿਲੀ ਦਿਖਾਤੀ, ਤੁਸੀਂ ਵੀ ਕਰ ਦਿਓ,
ਉਹ ਤਾਂ ਉਹ ਕਹਿਤਾ ਜੀ ਇਹਨਾਂ ਨੇ।
ਮੈਂ 4 ਮਹੀਨੇ ਕਿਹਾ ਜੀ,
ਛੇਤੀ ਕਰਾ ਦਿਓ। ਧੰਨਵਾਦ।
5 ਮਹੀਨੇ 'ਚ ਹੋ ਜੂ ਜੀ।